ਇਹ ਨਹੀਂ 29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30 ਤੋਂ 10:00 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਵਿੱਚ ਕੁਝ ਮੁਰਜ਼ਮ ਅਸੀਂ ਅਰੈਸਟ ਕੀਤੇ ਐ ਅੱਜ ਸਲੀਮਨਾ ਦੇ ਮੁਰਜ਼ਮ ਜਿਹੜਾ ਕਿ ਜਿਹਦਾ ਇੱਕ ਸਟਾਈ ਐਵੀਡੈਂਸ ਐਕਟਰ ਫਰਥਿੰਗ ਸਾਫ ਹੁੰਦਾ ਸਾਡਾ ਉਹਦੇ ਚੋਂ ਨੇ ਜੋ ਇਨਸਾਫ ਕੀਤਾ ਸੀਗਾ ਉਸ ਕ੍ਰਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਮੁੱਖ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੋਂ ਹੀ ਦੇਖੋ ਜਿੱਥੇ ਉਹਨੇ ਛਿਫਾ ਕੇ ਲਪੋਕੇ ਰੱਖਿਆ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰ ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਪੱਖ ਨੂੰ ਜੀ ਉਹਦੇ ਵਿੱਚ ਇਮੀਡੀਏਟ ਆਪਣਾ ਵਿਚਾਰ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭਜਣਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇਨਸਪੈਕਟਰ ਸਾਹਿਬ ਸੀ ਇਨਸਪੈਕਟਰ ਸਾਹਿਬਾਨ ਵੀ ਸੀਗੀ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਹੋਣੀ ਜਦੋਂ ਫਰਦਰਿੰਗ ਸ਼ਾਫ ਸਾਮੀ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਇਹਦੇ ਤੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਉਹਦੇ ਰਿਹਾ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਉਹਦੀ ਪਛਾਣ ਸਲੀਮ ਬੱਜੂ ਯਾਬਾਸੀ ਕਿਸ ਤੋਂ ਸਲੀਮ ਸਲੀਮ ਹੈ ਜੀ ਉਹਦਾ ਪਿੰਡ ਹੈਗਾ ਰੁੜਕਾ ਜੀ ਹਾਂ ਉਹਦੇ ਨਾਲ ਦੇ ਸਾਥੀ ਗੁਸਤਖਰ ਫੜ ਲਏ ਜੀ ਨਾਲ ਦੇ ਸਾਥੀ ਉਹ ਰੁੜਕੀ ਹੈ ਹਾਂ ਜੀ ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਰਜੇ ਮੈਂ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕਰ ਉਹ ਤੇਤਾ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਜੁਵੇਸਦਾ ਇੱਕ ਉਹ ਕਹਾਣੀ ਜੁੜਦੀ ਹੈ ਜੀ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੇ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਜੀ ਉਹਦੇ ਹਮ ਤੱਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜਦੀ ਹੈ ਇਹ ਸਪਾਰੀ ਕਿਲਿੰਗ ਮਾਮਲਾ ਸੀ ਜੀ ਇਹ ਸਪਾਰੀ ਕਿਲਿੰਗ ਮੰਨ ਲਾ ਸਕਦੇ ਜੀ ਯੈਸ ਇਹਦੇ ਚ ਸਪਾਰੀ ਕਿਲਿੰਗ ਹੀ ਆ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਹੈ ਜੇ ਕਲੀਅਰ ਹੋ ਰਹੀ ਆ ਹੌਲੀ ਹੌਲੀ ਤਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ। ਇੱਥੋਂ ਕੀ ਕੀ ਬਰਾਮਦ ਹੋਈ ਜੋ ਤੋਂ ਹੁਣ ਜਿਹੜੀ ਇੱਥੋਂ ਜੀ ਅੱਜ ਇੱਥੇ ਅਸੀਂ 34 ਦਾ ਇੱਕ ਪਿਸਟਲ ਜਿਹੜਾ ਹੈ ਉਹਨੇ ਫਰਦਿੰਗ ਸ਼ਾਮ ਤੱਕ ਆਪਣਾ ਬਰਾਮਦ ਕਰਵਾਇਆ ਪਲੱਸ 5 ਕਾਰਟਿਜ ਤੇ ਇੱਕ ਮੈਗਜ਼ੀਨ। ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਤਾਂ ਫੀ ਜਿਹੜੇ ਪਹਿਲਾਂ ਅਰੈਸਟ ਕੀਤੇ ਇਹ ਅਜੇ ਪੜਤਾਲ ਕਰ ਰਹੇ ਆ। ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗਿਆ ਸਾਨੂੰ ਹੈਗੇ ਨੇ ਮਕਦਮੇ। ਇਹ ਪਹਿਲਾਂ ਵੀ ਇਹ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਜੀ? ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕਦਮੇ ਦਰਜਾ ਉਹਨਾਂ ਦੇ ਖਿਲਾਫ ਤੇ ਇੱਥੇ ਕਿਦੋਂ ਉਹਨੇ ਛਪਾਇਆ ਸੀ ਰਿਪੋਰਟ ਉਹ ਇੱਥੇ ਛਪਾਉਂਦਾ ਕੀ ਮੋਟਰ ਸੀ ਇਹ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛਪਾ ਕੇ ਗਏ ਨੇ ਉਹ ਠੀਕ ਹੈ ਹਾਂ